ਇਹ ਜ਼ਹਿਰੀਲੀ ਸ਼ਰਾਬ ਪੀ ਕੇ ਇਹ ਚਾਂਸ ਹੋ ਗਿਆ। ਇਹ ਸਰਕਾਰ ਇਹ ਕੰਟਰੋਲ ਨਹੀਂ ਕਰਦੀ। ਚਿੱਟੇ ਨੂੰ ਆਖੀ ਜਾਂਦੀ ਇਹ ਮਾੜਾ, ਤੇ ਇਹ ਜਿਹੜੀ ਜ਼ਹਿਰ ਪਿਆਲਣ ਡੇ, ਇਹਨਾਂ ਨੂੰ ਪੁੱਛਦਾ ਕੋਈ ਨਹੀਂ।
ਪੰਜ ਬੇਟੀਆਂ ਸੀ ਉਹਦੀਆਂ ਜੀ, ਤੇ ਬੜਾ ਆਪਣਾ ਝੱਟ ਲੰਘਾ ਰਿਹਾ ਸੀ, ਪਰਿਵਾਰ ਨੂੰ ਪਾਲ ਰਿਹਾ ਸੀ, ਤੇ ਰੱਬ ਦਾ ਭਾਣਾ ਇਹ ਹੋਇਆ, ਕੋਈ ਜ਼ਹਿਰੀਲੀ ਕੋਈ ਸ਼ਰਾਬ ਕੋਈ ਪੀਤੀ ਉਹਨੇ, ਤੇ ਇਹੋ ਜਿਹਾ ਭਾਣਾ ਵਾਪਰ ਗਿਆ ਜੀ। ਬੱਚੇ ਨੂੰ ਤੇ ਮਾਂ ਪਿਓ ਦੇ ਨਾਲ ਹੀ ਹੁੰਦਾ, ਜੋ ਮਾਂ ਪਿਓ ਨੇ ਬੱਚੀਆਂ ਦਾ ਸਹਾਰਾ ਬਣਨਾ ਸੀ, ਉਹ ਹੋਰ ਕਿਸੇ ਨੇ ਨਹੀਂ ਬਣ ਜਾਣਾ ਜੀ।
ਸਾਰਾ ਵੇਖੋ ਤੁਸੀਂ ਪਿੰਡ ਦਾ ਵੇਖੋ ਕੀ ਹਾਲ ਕੀ ਆ। ਬਾਕੀ ਪਰਮਾਤਮਾ ਜਾਂ ਕਿਸੇ ਨਾਲ ਵੈਰੀ ਦੁਸ਼ਮਣ ਨਾਲ ਕਰੇ ਆ।
ਮਹਾਰਾਜ ਜੀ, ਪੰਜ ਗੋਡੀਆਂ ਵਾ ਇਸ ਦੀਆਂ ਬੱਗ ਹਾਂਜੀ, ਸਰਬਜੀਤ ਦੀਆਂ, ਤੇ ਦੂਜੇ ਦੀਆਂ ਦੋ ਸੀ। ਹਾਂ, ਤੇ ਨਸ਼ੇ ਵਾਲੇ ਤੇ ਹਟਦੇ ਨਹੀਂ ਬਾਬਾ ਜੀ।
ਦੀ ਖੇਡ ਐਸੀ ਹੋਈ ਆ, ਦੋ ਮੌਤਾਂ ਕੱਲ੍ਹ ਹੋ ਗਈਆਂ, ਤਿੰਨ ਅੱਜ ਹੋ ਗਈਆਂ, ਪੰਜ ਮੌਤਾਂ ਇੱਕੇ ਪਿੰਡ 'ਚ, ਪਿੰਡ ਵਿਹਲਾ ਹੋ ਜਾਂਦਾ।
ਨਸ਼ੇ ਦੀ ਗੱਲ, ਨਸ਼ਾ ਬਹੁਤ ਹੈ ਪਿੰਡ 'ਚ। ਇਹ ਨਹੀਂ ਵੀ ਸ਼ਰਾਬ ਹੈ, ਚਿੱਟਾ ਵੀ ਹੈ, ਸ਼ਰੇਆਮ ਵਿਕਣ ਡਿਆ ਜੀ, ਕਿਲੋਆਂ ਦੇ ਹਿਸਾਬ ਨਾਲ ਵਿਕਣ ਡਿਆ ਇੱਥੇ, ਪਰ ਕੋਈ ਨਹੀਂ ਗੱਲ ਕਰਦਾ, ਕੋਈ ਸਾਹਮਣੇ ਨਹੀਂ ਆਉਂਦਾ।
ਪ੍ਰਸ਼ਾਸਨ ਦੇ ਸਾਰਾ ਅੱਖਾਂ ਦੇ ਸਾਹਮਣੇ ਹੁੰਦਾ ਵਾ। ਹੁਣ ਫਲਾਣੇ ਪਿੰਡੋਂ ਮੈਂ ਨਸ਼ਾ ਲੈਣ ਜਾਊਂਗਾ, ਤੁਹਾਨੂੰ ਪਤਾ ਹੀ ਹੋਊਗਾ ਮੈਨੂੰ ਵੀ ਕਿੱਥੋਂ ਮਿਲਦਾ ਵਾ। ਸਾਡੇ ਤੇ ਇੱਥੇ ਪਿੰਡ ਦੇ ਵਿੱਚ ਵੈਰ ਪੈ ਗਏ ਆ। ਪਹਿਲੋਂ ਇਹਨਾਂ ਨੇ ਜਿੱਥੇ ਸ਼ਰਾਬਾਂ ਵਿਕਦੀਆਂ, ਇਹਨਾਂ ਨੂੰ ਵੀ ਬੜਾ ਚਿਰ ਬੰਦ ਕਰ ਛੱਡਿਆ ਇਹਨਾਂ ਨੇ। ਨਸ਼ਾ ਸਰਕਾਰਾਂ ਕਹਿੰਦੀਆਂ ਵਾ ਵੀ ਇਕੱਤੀ ਦਸੰਬਰ ਤੱਕ ਕਰ ਦਾਂਗੇ ਬੰਦ, ਹੁਣ ਤੇ ਇਕੱਤੀ ਦਸੰਬਰ ਦੋਹਰੇ ਆਉਣ ਵਾਲੀ, ਅਜੇ ਤੱਕ ਸਾਡੇ ਪਿੰਡ 'ਚ ਤਾਂ ਕੋਈ ਫਰਕ ਨਹੀਂ ਪਿਆ।
ਜਿਹੜਾ ਬੰਦਾ ਨਸ਼ਾ ਰੋਕ- ਰੋਕਣ ਡਿਆ, ਉਹਨੂੰ ਤਾਂ ਉਸੇ ਵੇਲੇ ਦਬਾ ਲੈਂਦੇ, ਤੇ ਜਿਹੜਾ ਨਸ਼ਾ ਵੇਚਣ ਡਿਆ ਉਹਨੂੰ ਸਪੋਰਟ ਹੋਈ ਜਾਂਦੀ ਦਵਾ ਦਾ, ਉਹਨੂੰ ਪਰਵਾਹ ਹੀ ਕਿਸੇ ਦੀ ਨਹੀਂ।
ਆ ਥਰੀਏਵਾਲ ਚੌਂਕੀ ਰਾਤ ਸੁੱਤੇ ਨਹੀਂ ਉੱਠਦੇ, ਕਿਉਂਕਿ ਇੱਥੇ ਸਾਰੇ ਰਾਤ ਇੱਥੇ ਅੰਨਾ ਨਸ਼ਾ ਵਿਕਣ ਡਿਆ।
ਮਰੜੀ ਕਲਾਂ ਦੀਆਂ ਸਰਬਜੀਤ ਸਿੰਘ ਅ, ਜਿਸ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਆ, ਸ਼ਮਸ਼ਾਨ ਘਾਟ ਦੀਆਂ ਨੇ। ਅਤੇ ਪਰ ਗੱਲ ਕਰੀਏ ਵੀ ਪੰਜ ਧੀਆਂ ਅ, ਸਰਬਜੀਤ ਦੀਆਂ ਨੇ, ਛੋਟੇ ਛੋਟੀਆਂ ਬੱਚੀਆਂ ਨੇ। ਪਰਿਵਾਰ ਦਾ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਰਿਸ਼ਤੇਦਾਰ, ਭੈਣ ਭਰਾ ਪਹੁੰਚੇ ਨੇ ਦੁੱਖ ਦੀ ਘੜੀ ਵਿੱਚ ਤੇ ਸਾਰੇ ਹੀ ਜਿਹੜੇ ਨੇ ਬਹੁਤ ਵਿਰਲਾਪ ਕਰ ਰਹੇ ਨੇ। ਅੱਜ ਇਸ ਮਰੜੀ ਕਲਾਂ ਦੇ ਸੰਸਕਾਰ ਘਰ ਵਿੱਚ ਅ, ਵੱਧ ਜਿਹੜੀਆਂ ਮੌਤਾਂ ਹੋਈਆਂ ਨੇ, ਜਿਨ੍ਹਾਂ ਨੇ ਜ਼ਹਿਰੀਲਾ ਸ਼ਰਾਬ ਪੀਤੀ ਸੀ ਅਤੇ ਉਸ ਨੂੰ ਲੈ ਕੇ ਰਸਮ ਕ੍ਰਿਆ ਕੀਤੀ ਜਾ ਰਹੀ ਆ। ਅ, ਰਿਸ਼ਤੇਦਾਰ, ਭੈਣ ਭਰਾ ਬਹੁਤ ਨੇ, ਬਹੁਤ ਦੁੱਖ ਦੀ ਘੜੀ ਆ। ਤੁਸੀਂ ਦੇਖ ਸਕਦੇ ਹੋ, ਕਦੀ ਵੀ ਕਦੇ ਇਸ ਤਰ੍ਹਾਂ ਦੇ ਹਾਲਾਤ ਨਾ ਲਿਆਵੇ, ਕਦੀ ਕਿਸੇ ਦੇ ਦੁੱਖ ਜਿਹੜਾ ਨਾ ਕਰੇ। ਆ ਤੁਸੀਂ ਦੇਖ ਸਕਦੇ ਹੋ ਭੈਣ ਭਰਾ ਪਹੁੰਚ ਰਹੇ ਨੇ, ਰਿਸ਼ਤੇਦਾਰ ਸਰਬਜੀਤ ਦੇ ਪਰਿਵਾਰ ਦੀਆਂ ਤਸਵੀਰਾਂ ਸਰਬਜੀਤ ਦਿਖਾ ਰਹੇ ਨੇ। ਅ, ਤੁਸੀਂ ਦੇਖ ਸਕਦੇ ਹੋ ਹਰ ਕੋਈ ਅੱਗੇ ਆ ਕੇ ਅ, ਪਹੁੰਚ ਰਿਹਾ ਵਾ, ਗੱਲਬਾਤ ਵੀ ਕਰਾਂਗੇ। ਅ, ਭੈਣ ਜੀ, ਕੀ ਪੁੱਤ ਉਸ ਦੁਨੀਆ ਚਲ ਗਏ।
ਮੈਨੂੰ ਤਾਂ ਕੋਈ ਪਤਾ ਨਹੀਂ।
ਬਾਪੂ ਜੀ, ਬਹੁਤ ਦੁੱਖ ਦੀ ਘੜੀ ਆ, ਪ੍ਰਮਾਤਮਾ ਕਦੀ ਕਿਸੇ ਨਾਲ ਲਿਆਵੇ। ਅੱਜ ਤੁਹਾਡਾ ਸਹਾਰਾ ਬਣਨਾ ਸੀ ਸਰਬਜੀਤ ਨੇ, ਅੱਜ ਖੁਦ ਚਲ ਗਿਆ ਉਹ।
ਇਹ ਜ਼ਹਿਰੀਲੀ ਸ਼ਰਾਬ ਪੀ ਕੇ ਇਹ ਚਾਂਸ ਹੋ ਗਿਆ, ਸਰਕਾਰ ਇਹ ਕੰਟਰੋਲ ਨਹੀਂ ਕਰਦੀ।
ਹੂੰ
ਚਿੱਟੇ ਨੂੰ ਆਖੀ ਜਾਂਦੀ ਇਹ ਮਾੜਾ, ਤੇ ਇਹ ਜਿਹੜੀ ਜ਼ਹਿਰ ਪਿਆਲਣ ਡੇ, ਇਹਨਾਂ ਨੂੰ ਪੁੱਛਦਾ ਕੋਈ ਨਹੀਂ ਹੈ।
ਬਹੁਤ ਦੁੱਖ ਦੀ ਘੜੀ ਆ, ਅ, ਰਿਸ਼ਤੇਦਾਰ ਭੈਣ ਭਰਾ ਪਹੁੰਚ ਰਹੇ ਨੇ। ਤੁਸੀਂ ਭਾਈ ਕਿਸ ਤਰ੍ਹਾਂ ਦੇਖਦੇ ਹੋ ਅੱਜ ਹਾਲਾਤ ਨੂੰ, ਜਿਹੜਾ ਅੱਜ ਵੱਡੀ ਘਟਨਾ ਜਿਹੜੀ ਮਜੀਠੇ ਹਲਕੇ ਦੇ ਵਿੱਚ ਵਾਪਰੀ ਜਿਹੜੀ ਹੈ?
ਬਹੁਤ ਮਾੜੀ ਘਟਨਾ ਵਾਪਰੀ ਹੈ ਜੀ। ਇਹ ਤੇ ਪਰਮਾਤਮਾ ਕਿਸੇ ਵੀ ਪਰਿਵਾਰ ਦੇ ਨਾਲ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ ਜਿਹੋ ਜਿਹੀ ਇਹ ਪਰਿਵਾਰ ਨਾਲ ਹੋਈ ਹੈ ਜੀ।
ਹੂੰ ਹੂੰ
ਪੰਜ ਬੇਟੀਆਂ ਸੀ ਉਹਦੀਆਂ ਜੀ, ਆਪਣਾ ਪਾਲਣ ਪੋਸ਼ਣ ਉਹਨਾਂ ਦਾ ਕਿਸੇ ਤਰ੍ਹਾਂ ਵੀ ਢੰਗ ਤਰੀਕੇ ਨਾਲ ਕਰ ਰਿਹਾ ਸੀ ਉਹ ਆਪਣਾ, ਤੇ ਬੜਾ ਆਪਣਾ ਝੱਟ ਲੰਘਾ ਰਿਹਾ ਸੀ, ਪਰਿਵਾਰ ਨੂੰ ਪਾਲ ਰਿਹਾ ਸੀ।
ਹੂੰ ਕਰ ਰਿਹਾ ਸੀ। ਹੂੰ
ਤੇ ਰੱਬ ਦਾ ਭਾਣਾ ਇਹ ਹੋਇਆ, ਕੋਈ ਜ਼ਹਿਰੀਲੀ ਕੋਈ ਸ਼ਰਾਬ ਕੋਈ ਪੀਤੀ ਉਹਨੇ, ਤੇ ਇਹੋ ਜਿਹਾ ਭਾਣਾ ਵਾਪਰ ਗਿਆ ਜੀ।
ਹੂੰ ਮੈਨੂੰ ਇਸ ਵੀ ਅਸੀਂ ਦੇਖਿਆ ਮਰੜੀ ਕਲਾਂ ਸ਼ਮਸ਼ਾਨ ਘਾਟ ਵਿੱਚ ਅੱਜ ਅ, ਹੋਰ ਵੀ ਜਿਹੜੇ ਲੋਕ ਨੇ ਜਿਹਨਾਂ ਸ਼ਰਾਬ ਪੀਤੀ, ਉਹਨਾਂ ਦੇ ਵੀ ਇਸ ਤਰ੍ਹਾਂ ਸੰਸਕਾਰ ਹੋ ਰਹੇ ਨੇ। ਕਿੰਨੇ ਲੋਕਾਂ ਦੇ ਇੱਥੇ ਸੰਸਕਾਰ ਹੋ ਰਹੇ ਨੇ? ਤੇ ਮਰੜੀ ਕਲਾਂ ਦੀ ਗੱਲ ਕਰੀਏ, ਕਿੰਨੇ ਕੁ ਪਿੰਡ ਦੇ ਲੋਕ ਸੀ ਜਿਹੜੇ ਅ, ਸ਼ਰਾਬ ਪੀ ਹੋਏ ਨੇ?
ਇਹ ਤੇ ਸਾਰਾ ਪਿੰਡ ਜੀ ਦੁਖੀ ਪਰਿਵਾਰ ਦੇ ਨਾਲ ਸਹਿਮਤ ਆ, ਸਾਰਾ ਪਿੰਡ ਹੀ ਹਿਸਾਬ ਨਾਲ ਜੀ ਇਹਨਾਂ ਦੇ ਨਾਲ ਸਹਿਮਤ ਆ, ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਇਆ ਸਾਰਾ ਪਿੰਡ ਹੀ।
ਹੂੰ
ਤੇ ਪੰਜ ਮੈਂਬਰ ਆ ਜੀ ਮਰੜੀ ਕਲਾਂ ਦੇ ਜਿਹੜੇ ਚ ਇਸ ਜਿਨ੍ਹਾਂ ਜਿਨ੍ਹਾਂ ਦੀ ਡੈਥ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈ ਆ ਜੀ।
ਜਿਨ੍ਹਾਂ ਦੀ ਜ਼ਹਿਰੀਲੀ ਸ਼ਰਾਬ ਕਰਕੇ।
ਬਾਕੀ ਪਰਮਾਤਮਾ ਇਹੋ ਜਿਹਾ ਭਾਣਾ ਕਿਸੇ ਦੇ ਨਾਲ ਨਾ ਵਰਤੇ ਜੀ।
ਅਸੀਂ ਦੇਖਿਆ ਸਰਬਜੀਤ ਦੇ ਛੋਟੇ ਛੋਟੇ ਬੱਚਿਆਂ ਨੇ ਅੱਜ ਅ, ਬੱਚੀਆਂ ਆਪਣੇ ਬਾਪ ਦਾ ਲਾਸਟ ਵਾਰੀ ਚਿਹਰਾ ਦੇਖ ਰਹੀਆਂ ਸੀ। ਅਸੀਂ ਦੇਖਿਆ ਬੱਚਿਆਂ ਦਾ ਵੀ ਮਨ ਭਰਾ ਦੇਖ ਕੇ, ਬੱਚੀਆਂ ਵੀ ਰੋ ਰਹੀਆਂ, ਭਾਵੇਂ ਛੋਟੀਆਂ ਨਹੀਂ ਸਮਝ ਆਉਂਦੀ, ਪਰ ਜੋ ਉਸ ਤਰ੍ਹਾਂ ਦੇ ਹਾਲਾਤ ਵੇਂਹਦੇ ਨੇ ਵੀ ਸਾਰੇ ਪਾਸੇ ਰੋ ਰਹੇ ਨੇ, ਆਪਣੇ ਬਾਪ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਸ ਘਰਵਾਲੀ ਦਾ ਕੀ ਹਾਲਾਤ ਨੇ? ਅਸੀਂ ਦੇਖਿਆ ਰੋ ਰੋ ਕੇ ਉਹਦਾ ਬੁਰਾ ਹਾਲ ਹੈ ਜਿਹਦਾ ਪਤੀ ਚਲ ਗਿਆ ਇਸ ਦੁਨੀਆ ਤੋਂ।
ਵੇਖੋ ਜੀ, ਬੱਚੇ ਨੂੰ ਤੇ ਮਾਂ ਪਿਓ ਦੇ ਨਾਲ ਹੀ ਹੁੰਦਾ, ਜੋ ਮਾਂ ਪਿਓ ਨੇ ਬੱਚੀਆਂ ਦਾ ਸਹਾਰਾ ਬਣਨਾ ਸੀ ਉਹ ਹੋਰ ਕਿਸੇ ਨੇ ਨਹੀਂ ਬਣ ਜਾਣਾ ਜੀ। ਤੇ ਬੱਚੀਆਂ ਨੇ ਤੇ ਤੁਹਾਨੂੰ ਪਤਾ ਹੀ ਹੈ ਵੀ ਰੋਣਾ ਕਲਪਣਾ ਹੈ ਜੀ। ਤੇ ਜਿਹੜੀ ਪਤਨੀ ਦਾ ਪਤੀ ਸਿਰ ਤੋਂ ਉੱਠ ਕੇ ਆਇਆ, ਉਹਦੇ ਵੀ ਬੀਤਦੀ ਹੋਗੀ ਜੋ ਉਹਨੂੰ ਹੀ ਪਤਾ ਹੈ ਜੀ, ਹੋਰ ਤੇ ਕਿਸੇ ਨੂੰ
ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ ਵਿਚਾਰੇ ਅ, ਅ, ਚੰਗੀ ਤਰ੍ਹਾਂ ਲੱਤਾਂ ਤੋਂ। ਅੱਜ ਸਹਾਰਾ ਬਣਨਾ ਸੀ ਸਰਬਜੀਤ ਨੇ, ਖਿਲਾਉਣਾ ਸੀ ਅੱਜ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਰੋ ਭੈਣ ਭਰਾ ਅੱਜ ਲਾਸਟ ਵਾਰੀ ਅ, ਜਿਹੜੀ ਵਿਦਾਇਗੀ ਦਿੱਤੀ ਗਈ ਆ ਸਰਬਜੀਤ ਨੂੰ। ਬੱਚੀਆਂ ਤੁਸੀਂ ਦੇਖ ਸਕਦੇ ਹੋ ਅੱਖੀਆਂ 'ਚ ਰੋਣਾ ਵਾ ਹਰ ਇੱਕ ਦੇ ਅੱਖਾਂ ਦੇ ਵਿੱਚ। ਬਹੁਤ ਵੱਡੀ ਘਟਨਾ ਜਿਹੜੀ ਆ ਵਾਪਰੀ ਆ ਮਜੀਠੇ ਦੇ ਇਸ ਇਲਾਕੇ ਵਿੱਚ। ਸ਼ਮਸ਼ਾਨ ਘਾਟ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ, ਸਰਬਜੀਤ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ। ਹੋਰ ਵੀ ਜਿਹੜੇ ਇੱਥੇ ਜਿਨ੍ਹਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ ਸੀ, ਅੱਜ ਉਹਨਾਂ ਦਾ ਵੀ ਇੱਥੇ ਸੰਸਕਾਰ ਹੀ ਆ ਇਸੇ ਸ਼ਮਸ਼ਾਨ ਘਾਟ ਵਿੱਚ। ਹਰ ਇੱਕ ਦੀਆਂ ਅੱਖਾਂ ਨਰਮ ਨੇ। ਕੀ ਲੱਗਦਾ ਬੜੀ ਵੱਡੀ ਘਟਨਾ ਬਰਾਬਰ ਨਾ ਕਦੀ ਕਿਸੇ ਪ੍ਰਮਾਤਮਾ ਅਜਿਹੀ ਘਟਨਾ ਕਿਤੇ ਵਾਪਰੇ?
ਕਿਸੇ ਦੇ ਨਾਲ ਨਾ ਵਾਪਰੇ ਜੀ, ਮਾਲਕ ਨਹੀਂ ਵਾਪਰਨੀ ਚਾਹੀਦੀ। ਬਾਕੀ ਚਲੋ ਸਰਕਾਰ ਨੂੰ ਵੀ ਇਹੋ ਜਿਹੀਆਂ ਜਿਹੜੀਆਂ ਨਜਾਇਜ਼ ਧੰਦੇ ਜਿਹੜੇ ਆ ਉਹਨਾਂ ਤੇ ਵੀ ਕੰਟਰੋਲ ਕਰਨਾ ਚਾਹੀਦਾ ਜੀ।
ਚਾਹੀਦਾ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਅ, ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਵੀ ਅਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ। ਅੱਜ ਇਸ ਮਜੀਠੇ ਇਲਾਕੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਜੇਕਰ ਗੱਲ ਕਰੀਏ ਭੰਗਾਲੀ ਕਲਾਂ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਤੁਸੀਂ ਦੇਖ ਸਕਦੇ ਹੋ, ਇਹ ਸਰਬਜੀਤ ਦੀਆਂ ਬੱਚੀਆਂ ਨੇ ਛੋਟੀਆਂ-ਛੋਟੀਆਂ ਜਿਹੜੀਆਂ ਅੱਜ ਆਪਣੇ ਬਾਪ ਨੂੰ ਅ, ਯਾਦ ਕਰ ਕਰਕੇ ਅੱਖਾਂ ਨਰਮ ਹੋ ਗਈਆਂ ਨੇ, ਰੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਪਰਿਵਾਰ ਹੈ ਸਰਬਜੀਤ ਦਾ। ਮੈਂ ਕਈ ਕੈਮਰਾਮੈਨ ਕਹੂੰਗਾ ਸਾਹਮਣੇ ਜ਼ਰੂਰ ਤਸਵੀਰਾਂ ਵਿਖਾ ਦੇਣ, ਸਾਹਮਣੇ ਹੋ ਕੇ ਬੱਲੇ ਛੱਡ ਦਿਓ, ਉਧਰ ਦਿਓ। ਇਹ ਬੱਚੀਆਂ ਆਪਣੇ ਬਾਪ ਨੂੰ ਯਾਦ ਕਰ ਰਹੀਆਂ ਨੇ ਤੇ ਅੱਖੀਆਂ ਭਰ ਰਹੀਆਂ ਰੋ ਕੇ। ਛੋਟੀ ਛੋਟੀਆਂ ਬੱਚੀਆਂ ਨੇ। ਲਾਸਟ ਵਾਰੀ ਤੁਸੀਂ ਦੇਖ ਸਕਦੇ ਹੋ ਚਿਹਰਾ ਵਿਖਾਉਣ ਦੀ ਗੱਲ ਕੀਤੀ ਜਾ ਰਹੀ ਆ ਸਰਬਜੀਤ ਦਾ। ਬੱਚਿਆਂ ਦੇ ਕੀ ਹਾਲਾਤ ਨੇ, ਬੱਚਿਆਂ ਦਾ ਮਨ ਭਰ ਆਇਆ। ਤੁਸੀਂ ਦੇਖ ਸਕਦੇ ਹੋ ਬੱਚੀਆਂ ਜਿਹੜੀਆਂ ਨੇ ਅੱਖੀਆਂ ਭਰ ਆਈਆਂ ਨੇ ਅਤੇ ਪੰਜ ਬੱਚੀਆਂ ਸੀ ਸਰਬਜੀਤ ਦੀਆਂ। ਸਰਬਜੀਤ ਇਕੱਲਾ ਕਮਾਉਣ ਵਾਲਾ ਸੀ। ਇਹ ਲੜਕੀਆਂ ਨੇ ਤੁਸੀਂ ਦੇਖ ਸਕਦੇ ਹੋ ਸਰਬਜੀਤ ਦੀਆਂ। ਬਹੁਤ ਬੁਰਾ ਹਾਲ ਹੋ ਰਿਹਾ ਲੱਗਦਾ ਸਰਬਜੀਤ ਬਾਰੇ। ਮੰਡਰੀ ਕਲਾਂ ਦੀਆਂ ਤਸਵੀਰਾਂ ਨੇ, ਸ਼ਮਸ਼ਾਨ ਘਾਟ ਦੀਆਂ, ਅੰਦਰ ਲੈ ਕੇ ਜਾ ਰਿਹਾ। ਕੀ ਲੱਗਦਾ ਕੀ ਸੀ ਸਰਬਜੀਤ ਤੁਹਾਡਾ?
ਵੀਰ ਆ ਸਾਡਾ।
ਅੱਛਾ, ਵੀਰ ਸੀ।
ਹਾਂਜੀ, ਏ ਮੇਰੇ ਵੀਰਾ ਨਾ ਜਾਵੇ।
ਤੁਸੀਂ ਦੱਸੋ ਵੀ ਬੱਚੇ ਕਿੰਨੇ ਸੀ ਸਰਬਜੀਤ ਦੇ?
ਇਹ ਬੱਚੇ ਪੰਜ ਆ।
ਲੜਕੀਆਂ ਸੀ।
ਹਾਂਜੀ, ਪੰਜ ਕੁੜੀਆਂ ਹੀ ਆ। ਏ
ਕੀ ਲੱਗਦਾ ਨਹੀਂ ਵੀ ਹੁਣ ਸਹਾਰਾ ਬਣਨਾ ਸੀ, ਬਾਪ ਵੀ ਠੀਕ ਨੇ, ਜਲ ਗਿਆ ਦੁਨੀਆ ਤੋਂ ਅੱਜ?
ਹਾਂਜੀ, ਬਾਪ ਇਹਦਾ ਚੱਲ ਗਿਆ ਵਾ, ਛੱਡ ਗਿਆ ਦੁਨੀਆ ਤੋਂ ਇਹਨਾਂ ਨੂੰ। ਹੁਣ ਇੰਨੀ ਉਮੀਦ ਵੀ ਨਹੀਂ ਹੈਗੀ ਜਿਹੜਾ ਪਿੱਛੇ ਆ ਜਾਊਗਾ। ਹਾਂਜੀ, ਬਸ ਇਹੋ ਹੀ ਵੀ ਇਹਨਾਂ ਦੀ ਪੜ੍ਹਾਈ ਫ੍ਰੀ ਹੋ ਜੇ, ਮੰਮੀ ਇਹਨਾਂ ਦੀ ਤਾਂ ਕੋਈ ਕਰ ਨਹੀਂ ਸਕਦੀ ਜੇ।
ਹੂੰ
ਹਾਂਜੀ, ਇਹੋ ਹੀ ਬਸ ਹੈਗੇ, ਨਾ ਉਹਨਾਂ ਦਾ ਭਰਾ ਵਾ ਨਾ ਕੁਛ ਆ।
ਹੂੰ ਅਸੀਂ ਦੇਖਿਆ ਲਾਸਟ ਵਾਰੀ ਬੱਚੇ ਆਪਣੇ ਬਾਪ ਦਾ ਚਿਹਰਾ ਵੇਖ ਵੇਖ ਕੇ ਇੰਨਾ ਕਿ ਮਨ ਭਰ ਆਏ ਸੀ, ਰੋਈਆਂ ਰੋ ਰਹੀਆਂ ਸੀ ਬੱਚੀਆਂ।
ਹਾਂਜੀ, ਤੇ ਮੰਮੀ ਇਹਨਾਂ ਦੀ।
ਜਦੋਂ ਦੀ ਇਹ ਘਟਨਾ ਵਾਪਰੀ ਬੱਚਿਆਂ ਤੇ ਕੀ ਹਾਲਾਤ ਹੋਏ ਨੇ ਬੱਚਿਆਂ ਦੇ?
ਹਾਂਜੀ, ਬਹੁਤ ਮਾੜੇ ਹੋਏ ਨੇ ਹਾਲਾਤ ਭਾਜੀ ਇਹ।
ਬਿਲਕੁਲ ਜੀ, ਲਿਆ ਜਾ ਰਿਹਾ ਕਿਉਂਕਿ ਇਹ ਮੰਡਰੀ ਕਲਾਂ ਦੀਆਂ ਜਿੱਥੇ ਕਿ ਸੰਸਕਾਰ ਕੀਤੇ ਜਾ ਰਹੇ ਨੇ ਉਹਨਾਂ ਨੌਜਵਾਨਾਂ ਦੇ ਜਿਨ੍ਹਾਂ ਨੇ ਜ਼ਹਿਰੀਲੀ ਸ਼ਰਾਬ ਕਰਕੇ ਇਹ ਜਿਹੜੇ ਹਾਲਾਤ ਹੋਏ ਨੇ। ਅੱਜ ਹਰ ਕੋਈ ਜਿਹੜਾ ਵਾ ਰਿਸ਼ਤੇਦਾਰ ਭੈਣ ਭਰਾ ਪਹੁੰਚ ਰਿਹਾ ਵਾ। ਬਹੁਤ ਦੁੱਖ ਦਾ ਸਮਾਂ ਵਾ, ਪਰਮਾਤਮਾ ਕਦੀ ਕਦੇ ਇਸ ਤਰ੍ਹਾਂ ਦੇ ਹਾਲਾਤ ਨਾ ਵੇਖੇ। ਇੱਕ ਹੀ ਸ਼ਮਸ਼ਾਨ ਘਾਟ ਵਿੱਚ ਇਸ ਤਰ੍ਹਾਂ ਜਿਹੜੇ ਜਿਹੜੇ ਸੰਸਕਾਰ ਹੋਣੇ ਨੇ, ਇੱਕ ਦੋ ਦੋ ਤੇ ਪੰਜ ਘੱਟੋ ਘੱਟ ਕਹਿੰਦੇ ਇਸ ਪਿੰਡ ਵਿੱਚ ਲੋਕ ਨੇ ਮੰਡੀ ਕਲਾਂ ਦੇ ਜਿਨ੍ਹਾਂ ਦੇ ਅੱਜ ਜ਼ਹਿਰੀਲੀ ਸ਼ਰਾਬ ਪੀ ਕਰਕੇ ਸੰਸਕਾਰ ਹੋਣੇ। ਭਾਜੀ ਕਿਸ ਤਰ੍ਹਾਂ ਦੇਖਦੇ ਹੋ, ਸ਼ਮਸ਼ਾਨ ਘਾਟ ਵਿੱਚ ਜਗ੍ਹਾ ਨਹੀਂ ਹੈਗੀ ਖਲੋਣ ਨੂੰ, ਇੰਨੇ ਅੱਜ ਜਿਹੜੀਆਂ ਇੱਥੇ ਸੰਸਕਾਰ ਹੋ ਰਹੇ ਨੇ?
ਭਾਜੀ ਬਹੁਤ ਕਹਿਰ ਹੋਇਆ ਪਿੰਡ 'ਚ ਜੀ।
ਹੂੰ
ਇਹੋ ਜਿਹਾ ਚਾਂਸ ਕਦੀ ਨਹੀਂ ਜ਼ਿੰਦਗੀ 'ਚ ਵੇਖਿਆ ਜਿਹੜਾ ਅੱਜ ਵੇਖਿਆ। ਰੋਟੀ ਵੀ ਨਹੀਂ ਪੱਕੀ ਨਹੀਂ ਸਵੇਰ ਦੀ ਹਿਸਾਬ ਨਾਲ ਮੇਰੇ ਨਾਲ।
ਨਹੀਂ ਪੱਕੀ।
ਤੇ ਸਾਰਾ ਵੇਖੋ ਤੁਸੀਂ ਪਿੰਡ ਦਾ ਵੇਖੋ ਕੀ ਹਾਲ ਕੀ ਆ।
ਬਿਲਕੁਲ।
ਬਾਕੀ ਪਰਮਾਤਮਾ ਜਾਂ ਕਿਸੇ ਨਾਲ ਵੈਰੀ ਦੁਸ਼ਮਣ ਨਾਲ ਕਰੇ ਜਿਹੜਾ ਸਾਡੇ ਪਿੰਡਾਂ 'ਚ ਹੋਇਆ ਜੀ।
ਹੂੰ ਬਿਲਕੁਲ ਜੀ। ਹਾਂਜੀ ਬਾਬਾ ਜੀ।
ਮਹਾਰਾਜ ਜੀ, ਪੰਜ ਗੁੱਡੀਆਂ ਵਾ ਇਸ ਦੀਆਂ ਬੱਗ, ਹਾਂਜੀ, ਸਰਬਜੀਤ ਦੀਆਂ, ਤੇ ਦੂਜੇ ਦੀਆਂ ਦੋ ਸੀ।
ਸਰਬਜੀਤ ਦੀਆਂ ਦੂਜੇ ਦੋ ਸੀ।
ਹਾਂ, ਤੇ ਨਸ਼ੇ ਵਾਲੇ ਤੇ ਹਟਦੇ ਨਹੀਂ ਬਾਬਾ ਜੀ।
ਹੂੰ
ਇਹ ਸਾਰੇ ਰਲ ਮਿਲ ਕੇ ਕੰਮ ਹੋਣ ਡੇ ਆ, ਜੇ ਹਟਾ ਦੇਣ ਤੇ ਨਾ ਲੋਕਾਂ ਦੀ ਬਰਬਾਦੀ ਹੋਵੇ।
ਹੂੰ ਹੂੰ
ਇੰਨੇ ਕੁ ਜੋ ਕਹਿਣ ਜੋਗਾ ਜੀ।
ਕਿਉਂਕਿ ਕਿੰਨੇ ਚਿਰ ਤੋਂ ਸ਼ਰਾਬ ਇਸ ਤਰ੍ਹਾਂ ਦੀ ਜਿਹੜੀ ਜ਼ਹਿਰੀਲੀ ਪੀਂਦੇ ਆਉਂਦੇ ਸੀ, ਜੇ ਕੋਈ ਲੰਮਾ ਸਮਾਂ ਸੀ ਮੈਨੂੰ ਲੱਗਦਾ ਕਿ ਹੁਣ ਦੀ ਸ਼ਰਾਬ ਨਹੀਂ ਆਉਂਦੇ ਪੀਂਦੇ ਸੀ। ਇਹ ਜਿਹੜੀ ਅੱਜ ਘਟਨਾ ਵਾਪਰੀ ਆ, ਇਸ ਤਰ੍ਹਾਂ ਕੁਛ ਤਰ੍ਹਾਂ ਦੇਖਦੇ ਕੋਈ ਲੱਗਦਾ ਨਹੀਂ ਪੁਲਿਸ ਨੂੰ ਜਿਹੜੀ ਆ ਇਸ ਤੇ ਕੋਈ ਕਾਰਵਾਈ ਵੀ ਕਰਨੀ ਚਾਹੀਦੀ ਹੈ?
ਇਹ
ਇਹ ਪੁਲਿਸ ਦੀਆਂ ਨਾਕਾਮੀਆਂ ਹੈ ਜੀ, ਸਭ ਸਭ ਨਾਕਾਮੀਆਂ ਪੁਲਿਸ ਦੀਆਂ। ਪੁਲਿਸ ਨੂੰ ਕੀ ਗੱਲ ਜੀ ਪਤਾ ਨਹੀਂ ਇਹ ਇਹ ਚੀਜ਼ ਦਾ? ਸਭ ਪਤਾ ਹੁੰਦਾ ਜੀ ਪੁਲਿਸ ਨੂੰ, ਹਰ ਇੱਕ ਚੀਜ਼ ਤੇ ਪੁਲਿਸ ਨਜ਼ਰ ਰੱਖਦੀ ਹੈ, ਤੇ ਕੀ ਇਹ ਇਹ ਚੀਜ਼ ਤੇ ਨਜ਼ਰ ਨਹੀਂ ਸੀ ਰੱਖ ਸਕਦੀ ਪੁਲਿਸ?
ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ। ਹੋਰ ਅੱਖਾਂ ਨਰਮ ਹੋ ਰਹੀਆਂ ਨੇ। ਅ, ਸਰਬਜੀਤ ਦਾ ਜਿਹੜਾ ਕਿ ਅ, ਰੱਖਿਆ ਜਾ ਰਿਹਾ ਵਾ, ਅ, ਜਿਹੜਾ ਉਹਨੂੰ ਸੰਸਕਾਰ ਅਗਨ ਭੇਟ ਜਿਹੜਾ ਕੀਤਾ ਜਾ ਰਿਹਾ ਵਾ। ਤੇ ਇੱਕ ਵਾਰੀ ਤੁਹਾਨੂੰ ਬੱਚੀਆਂ ਤੁਸੀਂ ਦੇਖੀਆਂ, ਤੁਸੀਂ ਦੇਖ ਸਕਦੇ ਹੋ ਪਰਿਵਾਰਕ ਮੈਂਬਰ, ਇਹ ਧੀ ਹੈ ਸਰਬਜੀਤ ਦੀ, ਅ, ਛੋਟੀਆਂ ਪੰਜ ਧੀਆਂ ਨੇ ਸਰਬਜੀਤ ਦੀਆਂ, ਪਰ ਸਰਬਜੀਤ ਦੀ ਅ, ਧਰਮਪਤਨੀ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਦਾ ਹਾਲ ਆ। ਸਰਬਜੀਤ ਦੀ ਘਰ ਦੀ ਦੇ ਜ਼ਿੰਮੇਵਾਰੀਆਂ ਪੈ ਗਈਆਂ ਨੇ ਮੋਢੇ ਉੱਤੇ, ਕਿਉਂਕਿ ਸਹੁਰਾ ਸਾਹਿਬ ਜਿਹੜੇ ਨੇ ਉਹ ਵੀ ਹੈਂਡੀਕੈਪ ਨੇ, ਉਹ ਵੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ। ਇਹ ਕਿਸ ਤਰ੍ਹਾਂ ਆਪਣੀ ਧੀਆਂ ਨੂੰ ਪਾਲੋਗੀ, ਕਿਸ ਤਰ੍ਹਾਂ ਪੰਜ ਧੀਆਂ ਨੂੰ ਪਾਲ ਪੋਸ ਕੇ ਵੱਡਿਆ ਕਰੂਗੀ? ਬਹੁਤ ਜ- ਵੱਡੀ ਜ਼ਿੰਮੇਵਾਰੀ ਇਹ ਪੈ ਗਈ ਆ। ਬਹੁਤ ਕਹਿਰ ਹੋ ਗਿਆ ਇਸ ਪਰਿਵਾਰ ਦੇ ਉੱਤੇ। ਰੱਬਾ ਕਦੀ ਵੀ ਕਦੀ ਕਿਸੇ ਤਰ੍ਹਾਂ ਦੇ ਹਾਲਾਤ ਨਾ ਕਰੇ। ਤੁਸੀਂ ਦੇਖ ਸਕਦੇ ਹੋ ਬਹੁਤ ਰੋ ਰੋ ਕੇ ਵਿਚਾਰੀ ਵਿਰਲਾਪ ਕਰ ਰਹੀ ਆ, ਸਰਬਜੀਤ ਨੂੰ ਬਾਰ-ਬਾਰ ਜਿਹੜਾ ਯਾਦ ਕਰ ਰਹੀ ਆ। ਹਾਲਾਤ ਹੋ ਗਏ ਨੇ।
ਗੱਲਾਂ ਕਰਾਂ ਤੇਰੇ ਨਾਲ ਵੇ, ਮੈਨੂੰ ਕੋਈ ਗੱਲ ਸੁਣਾ ਜਾ, ਸੁਣਾ ਜਾ ਵੇ। ਵੇ ਮੈਂ ਤਾਂ ਤੇ ਚੋਰੀਆਂ ਕਮਾ ਲੀਆਂ ਵੇ, ਮੈਨੂੰ ਦੱਸਦਾ ਸਹੀ।
ਤੇ ਉਹ ਐਡਾ ਵੱਡਾ ਕਹਿਰ ਵਰਤ ਗਏ, ਜਿਹਦਾ ਅੱਜ ਐਡਾ ਵੱਡਾ ਕਹਿਰ ਜਿਹੜਾ ਇਸ ਇਲਾਕੇ ਵਿੱਚ ਵਾਪਰ ਗਿਆ ਹੈ। ਤੁਹਾਡੀ ਉਮਰ ਕਾਫੀ ਆ, ਕਦੀ ਤੁਸੀਂ ਇਸ ਤਰ੍ਹਾਂ ਦਾ ਦੁੱਖ ਦੇਖਿਆ ਹੈ? ਇੱਕੋ ਸ- ਸ਼ਮਸ਼ਾਨ ਘਾਟ ਵਿੱਚ ਇੰਨੇ ਸੰਸਕਾਰ ਕੀਤੇ ਹੋਣ ਕਦੀ?
ਨਹੀਂ, ਇਸ ਤਰ੍ਹਾਂ ਕਦੀ। ਕੁਦਰਤ ਦੀ ਖੇਡ ਐਸੀ ਹੋਈ ਆ, ਦੋ ਮੌਤਾਂ ਕੱਲ੍ਹ ਹੋ ਗਈਆਂ, ਤਿੰਨ ਅੱਜ ਹੋ ਗਈਆਂ, ਪੰਜ ਮੌਤਾਂ ਇੱਕੇ ਪਿੰਡ 'ਚ, ਪਿੰਡ ਵਿਹਲਾ ਹੋ ਜਾਂਦਾ।
ਹੂੰ ਹੂੰ
ਰਾਤ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ, ਸਾਰੀ ਰਾਤ ਗਲੀਆਂ ਬਾਜ਼ਾਰਾਂ 'ਚ ਫਿਰਦੇ ਰਹੇ ਆ।
ਹੂੰ
ਮੈਨੂੰ ਵੀ ਉਠਾਲਿਆ ਰਾਤ ਬਾਰਾਂ ਵਜੇ ਤੇ ਗੁਰਦੁਆਰੇ ਬੋਲਿਆ ਵੀ ਕਿਸੇ ਨੂੰ ਤੰਗੀ ਪੇਸ਼ੀ ਆ ਤੇ ਦੱਸੋ, ਉਹਦਾ ਇਲਾਜ ਕਰਾਈਏ।
ਹੂੰ ਹੂੰ
ਸਰਕਾਰ ਵੱਲੋਂ ਨਹੀਂ ਕੋਈ ਢਿੱਲ ਰਹੀ ਹੁਣ ਮੁੜ ਕੇ, ਪਰ ਲੋਕ ਡਰਦਿਆਂ ਨਹੀਂ ਦੱਸਿਆ।
ਹੂੰ
ਸਵੇਰੇ ਚਲੋ ਦੱਸਿਆ, ਪੰਜ ਚਾਰ ਜਾਣੇ ਦਾਖਲ ਕਰਾਏ ਆ, ਪਰ ਬਹੁਤ ਮਾੜੀ ਗੱਲ ਹੋਈ ਆ।
ਹੂੰ
ਪਿੰਡ ਵਿਹਲਾ ਹੋ ਜਾਂਦਾ ਵਾ ਪੰਜ ਬੰਦੇ ਜਦੋਂ ਚਲੇ ਜਾਣ।
ਹੂੰ ਹੂੰ
ਇਸ ਕਰਕੇ ਤੇ ਜੇ ਤੇ ਸਤਿਗੁਰੂ ਦਾ ਭਾਣਾ ਹੀ ਮੰਨਾਂਗੇ ਵੀ ਉਹਦਾ ਹੀ ਭਾਣਾ ਵਾ, ਜੋ ਉਹਨੇ ਕੀਤਾ ਠੀਕ ਆ, ਕਿਉਂਕਿ ਉਹਦੇ ਕੀਤੇ ਨੂੰ ਅਸੀਂ ਅਦੂਲ ਨਹੀਂ ਸਕਦੇ।
ਹੂੰ ਹੂੰ ਹੂੰ
ਇਸ ਕਰਕੇ ਹੋਈ ਬਹੁਤ ਮਾੜੀ ਆ। ਨਿੱਕੇ ਨਿੱਕੇ ਬੱਚੇ ਨੇ, ਇੱਕ ਦੀਆਂ ਪੰਜ ਗੁੱਡੀਆਂ ਵਾ, ਹਾਂਜੀ, ਇੱਕ ਦੀਆਂ ਦੋ ਗੁੱਡੀਆਂ ਵਾ, ਤੇ ਆਪਣਾ ਕਾਰੋਬਾਰ ਚਲਾਉਂਦੇ ਸੀ, ਰੋਟੀ ਪਾਣੀ ਦਾ ਚੱਲਦਾ ਸੀ, ਪਰ ਕੁਦਰਤ ਨੂੰ ਕੀ ਪਤਾ ਕੀ ਮਨਜ਼ੂਰ ਸੀ, ਇਹ ਉਹਦੇ ਹੱਥ ਵੱਸ ਆ ਜੀ।
ਬਿਲਕੁਲ। ਹੂੰ ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਸਵੇਰ ਦਾ ਤੁਸੀਂ ਅੱਜ ਅਰਦਾਸ ਬੇਨਤੀ ਕਰ ਰਹੇ ਹੋ ਇੱਥੇ ਆ ਕੇ, ਮੈਨੂੰ ਲੱਗਦਾ ਚੌਥੀ ਜਾਂ ਪੰਜਵੀਂ ਤੁਸੀਂ ਅਰਦਾਸ ਕਰਨੀ ਆ। ਤੁਹਾਡਾ ਵੀ ਮਨ ਬੜਾ ਭਾਰਾ ਹੋਇਆ ਹੋਊਗਾ ਵੀ ਰੱਬਾ ਕਿਹੜਾ ਟਾਈਮ ਜਿਹੜਾ ਕਿਹੜਾ ਵਕਤ ਲਿਆਂਦਾ। ਕਿਸੇ ਵਕਤ ਹੁੰਦਾ ਸੀ ਇੱਕ ਟਾਈਮ ਅਰਦਾਸ ਕਰਕੇ ਜੇ ਸ਼ਮਸ਼ਾਨ ਘਾਟ ਵਿੱਚ ਵਾਪਸ ਚੱਲ ਜਾਈਦਾ ਸੀ, ਪਰ ਅੱਜ ਪੰਜ ਚਾਰ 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 ਪੰਜ ਪੰਜ ਅਰਦਾਸਾਂ ਕਰਨੀਆਂ ਪੈਂਦੀਆਂ ਇੱਥੇ।
ਹੁੰਦਾ ਵਾ, ਮਨ ਤੇ ਦਾਸ ਹੁੰਦਾ ਹੀ ਆ, ਕਿਉਂਕਿ ਅਸੀਂ ਵੀ ਜੀਆ ਜੰਤ ਵਾਲੇ ਆ, ਇਸ ਕਰਕੇ ਮਨ ਤੇ ਦਾਸ ਹੁੰਦਾ।
ਬਿਲਕੁਲ।
ਪਰ ਉਹਦੀ ਕੀਤੀ ਨੂੰ ਕੀ ਆਖ ਸਕਦੇ ਅਸੀਂ? ਉਹਦੀ ਉਦ- ਹੁਕਮ ਅਦੂਲੀ ਨਹੀਂ ਕਰ ਸਕਦੇ, ਕਿਉਂਕਿ ਇਹ ਪਰਮੇਸ਼ਰ ਦਾ ਹੁਕਮ ਆ, ਉਹਨੇ ਇਸ ਤਰ੍ਹਾਂ ਲਿਖੀ ਹੋਊਗੀ, ਹੁਣ ਇਹੋ ਭਾਣਾ ਮੰਨਣਾ ਪੈਣਾ ਵਾ। ਭਾਣਾ ਮੰਨਣਗੇ ਸਾਰੇ ਜਣੇ ਤੇ ਠੀਕ ਆ, ਸਤਿਗੁਰੂ ਬਾਕੀ ਮਿਹਰ ਕਰਨਗੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਕਾ ਮਰੜੀ ਕਲਾਂ ਦੀਆਂ ਸ਼ਮਸ਼ਾਨ ਘਾਟ ਦੀਆਂ, ਜਿੱਥੇ ਕਿ ਸਰਬਜੀਤ ਸਿੰਘ ਤੇ ਹੋਰ ਜਿਹੜਾ ਦੂਸਰਾ ਸ਼ਖਸ ਜਿਹੜੇ ਕਿ ਜ਼ਹਿਰੀਲਾ ਜ਼ਹਿਰੀਲੀ ਸ਼ਰਾਬ ਸੰਸਕਾਰ ਜਿਹੜਾ ਅ, ਮੌਤ ਹੋ ਗਈ ਆ, ਅੱਜ ਸੰਸਕਾਰ ਕੀਤਾ ਜਾ ਰਹੇ ਨੇ ਉਹਨਾਂ ਦੇ। ਤੁਸੀਂ ਦੇਖ ਸਕਦੇ ਹੋ ਅ, ਸਾਰਾ ਪਿੰਡ ਅਲੱਗ-ਅਲੱਗ।
ਮੇਰਾ ਵੀਰ ਹੀ ਹਾਂਜੀ।
ਤੁਹਾਡਾ ਵੀਰ ਸੀ? ਹੂੰ, ਕੀ ਲੱਗਦਾ ਨਹੀਂ ਅੱਜ ਭੈਣਾਂ ਵਾਸਤੇ ਬਹੁਤ ਦੁੱਖ ਦੀ ਗੱਲ ਹੈ, ਵੱਡਾ ਅ, ਪਹਾੜ ਟੁੱਟ ਗਿਆ ਵਾ। ਅਸੀਂ ਦੇਖਿਆ ਤੁਹਾਡੇ ਪਿਤਾ ਜੀ ਵੀ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ, ਉਹ ਵੀ ਵਿਚਾਰੇ ਸਹਾਰਾ ਬਣਨਾ ਸੀ ਸਰਬਜੀਤ ਨੇ ਅੱਜ, ਪਰ ਅੱਜ ਸਰਬਜੀਤ ਛੱਡ ਕੇ ਸਾਰਿਆਂ ਨੂੰ ਚਲ ਗਿਆ।
ਹਾਂਜੀ।
ਨਾਲੇ ਗੱਲਬਾਤ ਕਰਾਂਗੇ ਵੀਰਾਂ ਦੇ। ਤਸਵੀਰ ਸਿੰਘ ਦੇ ਭਰਾ ਸਾਡੇ ਨਾਲ ਨੇ, ਕਿਉਂਕਿ ਸਹਾਰਾ ਵਾ ਭਰਾ ਨੂੰ, ਭਰਾਵਾਂ ਦਾ ਬੜੀਆਂ ਬਾਹਾਂ ਹੁੰਦੀਆਂ ਨੇ। ਅਸੀਂ ਭਰਾਵਾਂ ਨਾਲ ਦੁੱਖ ਸਾਂਝਾ ਕਰਦੇ ਹਾਂ। ਬਹੁਤ ਵੱਡੀ ਘਟਨਾ ਹੋਈ ਆ। ਸਭ ਤੋਂ ਪਹਿਲਾਂ ਤੁਹਾਡੇ ਨਾਲ ਦੁੱਖ ਸਾਂਝਾ ਕਰਦੇ ਹਾਂ। ਇੱਕ ਭਰਾ ਵਾਸਤੇ ਬੜੀ ਦੁੱਖ ਦੀ ਗੱਲ ਹੈ, ਅੱਜ ਭਰਾ ਛੁੱਟ ਗਿਆ, ਵਿਛੋੜਾ ਹੋ ਗਿਆ ਭਰਾ ਦਾ। ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਇਹੀ ਮੈਂ ਕਹਿਣਾ ਚਾਹੂੰਗਾ ਵੀ ਇਹ ਜਿਹੜੀ ਸ਼ਰਾਬ ਹੈ ਜੇ ਜ਼ਹਿਰੀਲੀ ਕ ਆਈ ਹੈ, ਇਹ ਬੰਦ ਕੀਤੀ ਜਾਵੇ ਅਤੇ ਇਹ ਜਿਹੜੀਆਂ ਲੋਕਾਂ ਦੀਆਂ ਮੌਤਾਂ ਹੋਈਆਂ ਇੰਨੀਆਂ, ਵੀਹ ਬਾਈ ਜਣੇ ਮਰ ਗਏ, ਇਹਨਾਂ ਨੂੰ ਇਨਸਾਫ ਮਿਲੇ, ਜੋ ਵੀ ਇਹਨਾਂ ਦੇ ਬੱਚਿਆਂ ਵਾਸਤੇ ਉਹਨਾਂ ਨੂੰ ਕਰਨਾ ਚਾਹੀਦਾ।
ਹੂੰ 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 ਹੂੰ
ਬਾਕੀ ਇਹ ਆ ਵੀ ਸਾਰਾ ਹੁਣ ਜੋ ਵੀ ਆ ਮਤਲਬ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਬੋਲਿਆ ਤੱਕ ਨਹੀਂ ਜਾਂਦੇ, ਕਿਉਂਕਿ ਸ਼ਬਦ ਜਿਹੜੇ ਮੂੰਹੋਂ ਨਹੀਂ ਨਿਕਲਦੇ। ਜਦੋਂ ਪਰਿਵਾਰ ਤੇ ਇਸ ਤਰ੍ਹਾਂ ਦੀ ਬੀਤਦੀ ਆ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਦਾ ਹੋਊਗਾ ਨਾ, ਤੇ ਉਸ ਪਰਿਵਾਰ ਦੇ ਜੀ ਕੋ ਬੋਲਿਆ ਤੱਕ ਨਹੀਂ ਜਾਂਦਾ, ਕਿਉਂਕਿ ਪਹਾ ਭਰਾ ਸੀ, ਸਹਾਰਾ ਸੀ। ਵੀਰੇ, ਵੱਡਾ ਭਰਾ ਸੀ ਕਿ ਛੋਟਾ ਸੀ ਵੀਰੇ?
ਵੱਡਾ ਹੈ ਭਾਜੀ, ਵੱਡਾ ਹੈ, ਹਾਂਜੀ ਹਾਂਜੀ।
ਵੱਡਾ ਭਰਾ ਸੀ। ਹਾਂ, ਵੱਡੇ ਭਰਾ ਦਾ ਤੇ ਕਹਿੰਦੇ ਬਹੁਤ ਸਾਥ ਹੁੰਦਾ, ਬੜਾ ਸਹਾਰਾ ਹੁੰਦਾ। ਵੱਡਾ ਹਮੇਸ਼ਾ ਸਾਨੂੰ ਛੋਟੇ-ਮੋਟੇ ਕੰਮਾਂ ਤੋਂ, ਸਾਨੂੰ ਗਲਤ ਕੰਮਾਂ ਤੋਂ ਰਾਹ ਤੋਂ ਰੋਕਦਾ ਹੁੰਦਾ। ਅੱਜ ਸਹਾਰਾ ਚੱਲ ਗਿਆ ਲੱਗਦਾ।
ਹਾਂਜੀ ਹਾਂਜੀ ਸਰ।
ਕੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪਰਿਵਾਰ ਦੀ ਕਿਸ ਤਰ੍ਹਾਂ ਦੀ ਸਹਾਇਤਾ ਹੋਣੀ ਚਾਹੀਦੀ ਆ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਇਹਨਾਂ ਦੀ?
ਪ੍ਰਸ਼ਾਸਨ ਇਨਸਾਫ ਚਾਹੀਦਾ ਸਰ ਇਹਨਾਂ ਨੂੰ, ਜੋ ਵੀ ਜਿੰਨੇ ਵੀ ਜਿਨ੍ਹਾਂ ਦਾ ਬੱਚਿਆਂ ਦੇ ਮਤਲਬ ਇਹਨਾਂ ਦੀ ਹੱਤਿਆ ਹੋਈ ਹੈ, ਸਾਰਿਆਂ ਨੂੰ ਇਨਸਾਫ ਸਰ ਚਾਹੀਦਾ।
ਹੂੰ ਮਰੜੀ ਕਲਾਂ ਦੀ ਗੱਲ ਕਰੀਏ, ਕਿੰਨੇ ਕੁ ਪਿੰਡ ਦੇ ਇੱਥੋਂ ਦੇ ਨੌਜਵਾਨ ਨੇ?
ਹਾਂਜੀ। ਇੱਥੋਂ ਦੇ ਸਾਰੇ ਛੇ ਜਣੇ ਇੱਥੋਂ ਦੇ ਆ, ਤਿੰਨ ਵੱਡੀ ਭੰਗਾਲੀ ਦੇ, ਤਿੰਨ ਥਰੀਆਲ ਦੇ ਆ, ਹੋਰ ਇੱਥੋਂ ਤਲਵੰਡੀ ਦੇ ਦੋ, ਇਹਦੇ ਪੰਦਰਾਂ ਸੋਲਾਂ ਵੀਹ ਮੌਤਾਂ ਹੋ ਗਈਆਂ ਜੀ।
ਹੂੰ ਹੂੰ ਠੀਕ ਹੈ।
ਹਾਂਜੀ, ਟੋਟਲ।
ਤੇ ਗੱਲ ਕਰੀਏ ਸਿਕੰਦਰ ਭਾਈ ਦੇ ਪਰਿਵਾਰ ਦੀ, ਅਹ, ਮੀਆਂ ਜਾਂ ਉਹਨਾਂ ਦੀ ਪਤਨੀ ਦੀ ਜਾਂ ਬੱਚੇ, ਕਿੰਨੇ ਪਰਿਵਾਰ ਪਿੱਛੇ ਛੱਡ ਕੇ ਗਏ ਨੇ?
ਇਹੀ ਦੋ ਗੁੱਡੀਆਂ ਇਹਨਾਂ ਦੀਆਂ, ਦੋ ਗੁੱਡੀਆਂ ਅਤੇ ਆਪ ਹੀ ਅਤੇ ਇਹਨਾਂ ਦੇ ਵਾਈਫ ਦਾ ਡਿਵੋਰਸ ਹੋ ਗਿਆ ਸੀ।
ਹੂੰ ਅੱਛਾ,
ਹਾਂਜੀ ਹਾਂਜੀ। ਅਤੇ ਮਤਲਬ ਇਹਨਾਂ ਦੇ ਗੁੱਡੀਆਂ ਬਾਰੇ ਇਹਨਾਂ ਨੂੰ ਸੋਚਣਾ ਚਾਹੀਦਾ।
ਮਤਲਬ ਕਹਿ ਸਕਦੇ ਵੀ ਪਹਿਲਾਂ ਮਾਂ ਦਾ ਸਹਾਰਾ ਤੇ ਪਹਿਲਾਂ ਛੁੱਟ ਗਿਆ ਤੇ ਹੁਣ ਬਾਪ ਦਾ ਵੀ ਛੁੱਟ ਗਿਆ ਵਿਚਾਰਿਆਂ ਨੂੰ।
ਮਤਲਬ ਹੋਰ ਵੀ ਬੜੇ ਪਰਿਵਾਰ ਹਾਂਜੀ ਹਾਂਜੀ ਹਾਂਜੀ, ਬਾਪ ਦਾ ਵੀ ਛੁੱਟ ਗਿਆ।
ਹੈਂ, ਬੱਚੀਆਂ ਹੈ ਕਿਹੜੀਆਂ? ਇੱਕ ਵਾਰੀ ਦਿਖਾ ਦਿਓ ਮਾੜਾ ਸਾਨੂੰ, ਗੁੱਡੀਆਂ ਹੈ ਕਿੱਥੇ ਆ?
ਬੱਚੀਆਂ ਉਹ ਸਰ ਘਰ ਚਲ ਗਏ, ਘਰ ਚਲ ਗਏ।
ਅੱਛਾ, ਗੁੱਡੀਆਂ ਨੂੰ ਤੇ ਮਾਂ ਦਾ ਸਹਾਰਾ ਪਹਿਲਾਂ ਛੁੱਟ ਗਿਆ, ਬਾਪ ਦਾ ਹੁਣ ਛੁੱਟ ਗਿਆ, ਹੁਣ ਤੁਹਾਡਾ ਹੀ ਸਹਾਰਾ ਵਾ ਚਾਚਿਆਂ ਦੇ ਖਾਸ ਕਰਕੇ।
ਹਾਂਜੀ ਹਾਂਜੀ ਹਾਂਜੀ, ਸਾਡਾ ਹੀ ਸਰ। ਹਾਂਜੀ।
ਹਾਂਜੀ ਵੀ ਭੂਆ, ਭੂਆ ਜੀ ਮਨ ਨਾ ਭਰਿਓ, ਚਲੋ ਦੁੱਖ ਤੇ ਬਹੁਤ ਹੋਇਆ, ਬੜਾ ਵੱਡਾ ਧੱਕਾ ਲੱਗਾ ਵਾ ਤੇ ਭੂਆ ਨੂੰ ਖਾਸ ਕਰਕੇ ਬਹੁਤ ਚੀਜ਼ ਦਾ ਦੁੱਖ ਹੁੰਦਾ। ਹੁਣ ਬੱਚਿਆਂ ਦਾ ਸਹਾਰਾ ਕੌਣ ਬਣੂ, ਬੱਚਿਆਂ ਨੂੰ ਕੌਣ ਦੇਖਭਾਲ, ਤੁਸੀਂ ਸਾਂਭਣਾ ਹੁਣ?
ਹੁਣ ਸਾਰਾ ਸਾਰਾ ਹੁਣ ਇਹੋ ਕਾਕਾ ਹੀ ਆ, ਇਕੱਲਾ ਵਿਚਾਰਾ ਜੇ ਮਾਂ ਆ, ਦਾਦੀ ਆ ਬਜ਼ੁਰਗ ਵਿਚਾਰੀ।
ਹੂੰ
ਤੇ ਉਹਨਾਂ ਨੂੰ ਚਲੋ ਮਦਦ ਚਾਹੀਦੀ ਸਰਕਾਰ ਵੱਲੋਂ, ਉਹਨਾਂ ਨੂੰ ਵਿਚਾਰੀਆਂ ਨੂੰ ਕੋ ਆਪਣਾ ਰੋਟੀ ਦਾ ਸਹਾਰਾ ਚਾਹੀਦਾ ਭਾਜੀ।
ਹੂੰ ਹੂੰ
ਤੁਹਾਨੂੰ ਪਤਾ ਅੱਜ ਕੱਲ੍ਹ ਭੈਣ ਭਰਾ ਤੇ ਆਪੋ ਆਪਣਾ ਨਹੀਂ ਸਰਦਾ, ਕੌਣ ਕਿਸੇ ਦਾ ਪਤਾ ਲੈਂਦਾ ਜੇ।
ਆਪੋ ਆਪਣਾ। ਹੂੰ
ਅੱਜ ਇਕੱਠੇ ਹੋਏ ਮੁੜ ਕੇ ਕਿੰਨੇ ਹੋਣਾ।
ਅਸੀਂ ਦੇਖਿਆ ਮਾਤਾ ਜੀ, ਅ, ਖਾਸ ਕਰਕੇ ਅੱਜ ਅ, ਜਿਹੜੇ ਸ਼ਮਸ਼ਾਨ ਘਾਟ, ਚਾਹੇ ਮਰੜੀ ਕਲਾਂ ਦੀ ਗੱਲ ਕਰੀਏ, ਭੰਗਾਲੀ ਕਲਾਂ ਦੀ ਕਰੀਏ, ਸਾਰੇ ਸ਼ਮਸ਼ਾਨ ਘਾਟ ਭਰ ਗਏ ਨੇ। ਇੱਕ ਸ਼ਮਸ਼ਾਨ ਘਾਟ ਵਿੱਚ ਇਸ ਤਰ੍ਹਾਂ ਤਿੰਨ ਤਿੰਨ ਚਾਰ ਚਾਰ ਸੰਸਕਾਰ ਹੋ ਰਹੇ ਨੇ ਸਾਰੇ।
ਕਿ ਬੜੀ ਮਾੜੀ ਗੱਲ ਹੈ ਜੀ। ਬਾਕੀ ਜਿਹੜੇ ਸ਼ਰਾਬਾਂ ਵੇਚਦੇ ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ, ਕਿਉਂ ਬੱਚੇ ਲੋਕਾਂ ਦੇ ਗਾਂਹ ਖਰਾਬ ਹੋਣ ਦੇ, ਨਵੀਂ ਪੀੜ੍ਹੀ ਜਿਹੜੀ ਆ ਉਹ ਵੀ ਕਾਹੇ ਜੋਗੀ ਨਹੀਂ ਰਹਿ ਗਈ ਵੇਖ ਵੇਖ ਕੇ ਬੱਚਿਆਂ ਦਾ। ਆਹ ਚੱਕਰ ਹੈ ਭਾਜੀ।
ਕੀ ਲੱਗਦੇ ਤੁਸੀਂ ਇਹਨਾਂ ਦੇ?
ਮੇਰਾ ਭਰਾ ਹੀ ਹੈ ਜੀ।
ਭਰਾ ਹੀ ਆ।
ਹਾਂਜੀ।
ਅੱਜ ਕਿੱਡਾ ਕੁ ਦੁੱਖ ਲੱਗਦਾ, ਕਿਉਂਕਿ ਭਰਾ ਵਾਸਤੇ ਬ- ਬੜਾ ਦੁੱਖ ਦੀ ਗੱਲ ਹੁੰਦੀ ਹੈ ਕਿ ਸਾਹਮਣੇ ਸਿਵਾ ਬਾਦਾ ਹੋਵੇ ਭਰਾ ਦਾ, ਤੇ ਅ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਹੁਤ ਵੱਡਾ ਦੁੱਖ ਹੈ ਜੀ ਪਰਿਵਾਰ ਨੂੰ, ਪਿੰਡ ਨੂੰ ਵੀ ਬਹੁਤ ਵੱਡਾ ਦੁੱਖ ਆ।
ਬਿਲਕੁਲ।
ਤੇ ਨਸ਼ੇ ਦੀ ਗੱਲ, ਨਸ਼ਾ ਬਹੁਤ ਆ ਪਿੰਡ 'ਚ, ਇਹ ਨਹੀਂ ਵੀ ਸ਼ਰਾਬ ਆ, ਚਿੱਟਾ ਵੀ ਆ, ਸ਼ਰੇਆਮ ਵਿਕਣ ਡਿਆ ਜੀ। ਸ਼ਰੇਆਮ ਲੋਕੀ ਬਾਹਰੋਂ ਲੈ ਕੇ ਆਉ- ਲੈਣ ਆਉਂਦੇ ਆ, ਕਿਲੋਆਂ ਦੇ ਹਿਸਾਬ ਨਾਲ ਵਿਕਣ ਡਿਆ ਇੱਥੇ, ਪਰ ਕੋਈ ਨਹੀਂ ਗੱਲ ਕਰਦਾ, ਕੋਈ ਸਾਹਮਣੇ ਨਹੀਂ ਆਉਂਦਾ। ਤੇ ਅਸੀਂ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਆਪਾਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਸੀ ਇੱਥੇ, ਤੇ ਦੋ ਸਾਲ ਆਪਾਂ ਪੁੜੀ ਤੋਂ ਲੈ ਕੇ ਚਿੱਟੇ ਤੱਕ ਵਿਕਣ ਨਹੀਂ ਦਿੱਤਾ ਆਪਾਂ। ਹਾਂਜੀ, ਪਰ ਹੁਣ ਵੇਖ ਲਓ ਕੀ ਹਾਲ ਆ।
ਮੈਨੂੰ ਸੋ ਜਿਹੜੇ ਚ- ਗੱਲ ਕਰਦੇ ਆ, ਜਿਹੜੀ ਜ਼ਹਿਰੀਲੀ ਸ਼ਰਾਬ ਦੀ ਗੱਲ ਕਰਦੇ ਨੇ, ਇਹ ਕਿੱਥੋਂ ਲਿਆਉਂਦੇ ਸੀ, ਕੋਈ ਪਤਾ ਲੱਗਾ ਕਦੋਂ ਦੀ ਪੀਂਦੇ ਸੀ? ਤੇ ਖਾਸ ਕਰਕੇ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਕੀ ਪਾਇਆ ਹੋਊਗਾ ਜਿਹੜਾ ਅਜਿਹਾ ਜਿਹੜੀਆਂ ਵੀ ਇੰਨੀਆਂ ਮੌਤਾਂ ਹੋ ਗਈਆਂ ਨੇ ਵਿੱਚ?
ਇਹ ਤੇ ਸੁਣਿਆ ਜੀ ਕੋਈ ਕੈਮੀਕਲ ਹੀ ਆ, ਮੀਥੋਇਲ ਕੋਈ ਕੈਮੀਕਲ ਆ, ਤੇ ਉਹ ਕਹਿੰਦੇ ਆ ਵੀ ਵੀਹ ਲੀਟਰ ਪਾਈਦਾ ਤੇ ਸੌ ਲੀਟਰ ਬਣਾ ਲੈਂਦੇ ਆ ਉਹ।
ਇੰਨੀ ਬਣ ਜਾਂਦੀ ਹੈ,
ਇੰਨਾ ਖਤਰਨਾਕ ਆ ਉਹ। ਹਾਂਜੀ, ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਜੀ। ਹਾਂਜੀ।
ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ? ਜੇ ਤੁਹਾਡੇ ਅਸੀਂ ਦੇਖਿਆ ਮਜੀਠੇ ਦੇ ਐਸਐਚਓ ਡੀਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ, ਕੀ ਮੰਗ ਕਰਦੇ ਹੋ? ਹੋਰ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਅਫਸਰਾਂ ਤੇ ਜਿਹੜੇ ਨਹੀਂ ਇਸ ਤਰ੍ਹਾਂ ਕਾਰਵਾਈ ਕਰਦੇ ਪਿੰਡਾਂ 'ਚ?
ਪ੍ਰਸ਼ਾਸਨ ਨੂੰ ਤੇ ਭਾਈ ਸਾਹਿਬ ਬੇਨਤੀਆਂ ਤੇ ਕੀ ਕਰਨੇ, ਪ੍ਰਸ਼ਾਸਨ ਨੂੰ ਪਤਾ ਹੀ ਆ, ਪ੍ਰਸ਼ਾਸਨ ਨੂੰ ਕਿਹੜਾ ਪਤਾ ਨਹੀਂ ਆ। ਪ੍ਰਸ਼ਾਸਨ ਦੇ ਸਾਰਾ ਅੱਖਾਂ ਦੇ ਸਾਹਮਣੇ ਹੁੰਦਾ ਵਾ। ਹੁਣ ਫਲਾਣੇ ਪਿੰਡੋਂ ਮੈਂ ਨਸ਼ਾ ਲੈਣ ਜਾਊਂਗਾ, ਤੈਨੂੰ ਪਤਾ ਹੀ ਹੋਊਗਾ ਮੈਨੂੰ ਵੀ ਕਿੱਥੋਂ ਮਿਲਦਾ ਵਾ, ਫੇਰ ਹੀ ਲੈ ਕੇ ਜਾਂਦਾ ਵਾ। ਕਿਹੜਾ ਪਿੰਡ ਨੂੰ ਭੁੱਲਿਆ, ਸਾਰਿਆਂ ਨੂੰ ਪਤਾ ਵਾ। ਅਸੀਂ ਦੋ ਸਾਲ ਪਿੰਡ ਦੇ ਵਿੱਚ ਤੰਬਾਕੂ ਦੀ ਪੁੜੀ ਵੀ ਨਹੀਂ ਵਿਕਣ ਦਿੱਤੀ। ਲਾਗੇ ਬੰਨੇ ਪਿੰਡਾਂ ਦੇ ਵਿੱਚ ਅਸੀਂ ਸਾਰਾ ਨਸ਼ਾ ਬੰਦ ਕਰ ਛੱਡਿਆ ਵਾ। ਹੁਣ ਆ ਕੇ ਸਭ ਕੁਝ ਜਿੰਨਾ ਮਰਜ਼ੀ ਸ਼ਰਟਾਂ ਲੈ ਲਓ, ਜਿੰਨੇ ਮਰਜ਼ੀ ਸ਼ਾਮ ਨੂੰ ਲਾਈਨਾਂ ਲੱਗੀਆਂ ਹੁੰਦੀਆਂ ਭਾਈ ਸਾਹਿਬ ਜੀ। ਇੱਥੇ ਸਾਡੇ ਬਥੇਰੀ ਬੜਾ ਇਹਨਾਂ ਦੇ ਹੱਥ ਪੀਲਾ ਕੀਤੇ, ਅਗਲੇ ਧਮਕੀਆਂ ਦਿੰਦੇ ਆ। ਸਾਡੇ ਤੇ ਇੱਥੇ ਪਿੰਡ ਦੇ ਵਿੱਚ ਵੈਰ ਪੈ ਗਏ ਆ। ਪਹਿਲੋਂ ਇਹਨਾਂ ਨੇ ਜਿੱਥੇ ਸ਼ਰਾਬਾਂ ਵਿਕਦੀਆਂ ਇਹਨਾਂ ਨੂੰ ਵੀ ਬੜਾ ਚਿਰ ਬੰਦ ਕਰ ਛੱਡਿਆ ਇਹਨਾਂ ਨੇ। ਬਾਅਦ ਵਿੱਚ ਹੁਣ ਜਦੋਂ ਦੇ ਭਾਈ ਸਾਹਿਬ ਅੰਦਰ ਆ ਉਦੋਂ ਦਾ ਸਭ ਕੁਝ ਚੱਲਣ ਡਿਆ ਵਾ। ਜਦੋਂ ਭਾਈ ਸਾਹਿਬ ਸਾਰੇ ਬਾਹਰ ਹੀ ਇੱਥੇ ਉਦੋਂ ਦਾ ਤੇ ਸਭ ਕੁਝ ਬੰਦ ਸੀ, ਹੁਣ ਇਹ ਹੈ ਸ਼ਰੇਆਮ ਚੱਲਣ ਡਿਆ ਵਾ ਨਸ਼ਾ। ਸਰਕਾਰਾਂ ਕਹਿੰਦੀਆਂ ਵਾ ਵੀ ਇਕੱਤੀ ਦਸੰਬਰ ਤੱਕ ਕਰ ਦਾਂਗੇ ਬੰਦ, ਹੁਣ ਤੇ ਇਕੱਤੀ ਦਸੰਬਰ ਦੋਹਰੇ ਆਉਣ ਵਾਲੀ, ਅਜੇ ਤੱਕ ਸਾਡੇ ਪਿੰਡ 'ਚ ਤਾਂ ਕੋਈ ਫਰਕ ਨਹੀਂ ਪਿਆ।
ਉਹਨੂੰ ਤੇ ਸਰਕਾਰ ਇੱਕ ਮਿੰਟ ਨਹੀਂ ਲਾਉਂਦੀ ਕਾਬੂ ਕਰਨ ਦੇ ਵਿੱਚ, ਤੇ ਜਿਹੜਾ ਨਸ਼ੇ ਦੇ ਵਿਰੁੱਧ ਆ ਉਹਨੂੰ ਤੇ ਸਪੋਰਟ ਹੋਈ ਜਾਂਦੀ ਹੈ। ਅੱਜ ਸਾਡੀਆਂ ਸਿੱਧੀਆਂ ਗੱਲਾਂ, ਜਿਹੜਾ ਬੰਦਾ ਨਸ਼ਾ ਰੋਕ- ਰੋਕਣ ਡਿਆ ਉਹਨੂੰ ਤੇ ਉਸੇ ਵੇਲੇ ਦਬਾ ਲੈਂਦੇ, ਤੇ ਜਿਹੜਾ ਨਸ਼ਾ ਵੇਚਣ ਡਿਆ ਉਹਨੂੰ ਸਪੋਰਟ ਹੋਈ ਜਾਂਦੀ ਹੈ ਦਵਾ ਦਾ, ਉਹਨੂੰ ਪਰਵਾਹ ਹੀ ਕਿਸੇ ਦੀ ਨਹੀਂ, ਜਿੱਥੇ ਮਰਜ਼ੀ ਰਾਤ ਦਿਨ ਤੁਰਿਆ ਫਿਰੇ। ਜਿਹੜਾ ਸਹੀ ਬੰਦਾ ਉਹ ਰਾਤ ਵੀ ਤੁਰਿਆ ਜਾਊਗਾ ਤੇ ਉਹਨੂੰ ਕਾਬੂ ਕਰ ਲੈਂਦੇ, ਸਹੀ ਬੰਦੇ ਨੂੰ ਫੜ ਕੇ ਤੇ ਅੰਦਰ ਕਰ ਦਿੰਦੇ। ਹਾਂਜੀ,
ਚੌਂਕੀ ਵਾਲੇ ਇੱਥੇ ਚੌਂਕੀ ਸ਼ਰੇਆਮ ਦਾ ਰਹਿਣ ਦੀ ਆ ਤਾਂ ਕੋਈ ਇਹਨਾਂ ਨੂੰ ਪਤਾ ਨਹੀਂ ਵੀ ਤੇ ਇੱਥੇ ਇੰਨਾ ਕੁਝ ਵਿਕਣ ਡਿਆ ਤੇ ਕੋਈ ਆ ਥਰੀਏਵਾਲ ਚੌਂਕੀ ਰਾਤ ਸੁੱਤੇ ਨਹੀਂ ਉੱਠਦੇ, ਕਿਉਂਕਿ ਇੱਥੇ ਸਾਰੇ ਰਾਤ ਇੱਥੇ ਇੰਨਾ ਨਸ਼ਾ ਵਿਕਣ ਡਿਆ।
ਬਹੁਤ ਬਹੁਤ। ਪਰ ਚੌਂਕੀ ਦੇ ਇਸ ਤਰ੍ਹਾਂ ਨੇੜੇ ਹੀ ਨਸ਼ਾ ਜਿਹੜਾ ਵਿਕਦਾ ਆ, ਤੁਸੀਂ ਦੇਖ ਸਕਦੇ ਹੋ। ਸਾਡਾ ਵੀ ਮਨ ਭਰ ਆਇਆ। ਅੱਜ ਦੋ ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ, ਜਿਸ ਤਰ੍ਹਾਂ ਦੋ ਦੋ ਸ਼ਮਸ਼ਾਨ ਸ਼ਮਸ਼ਾਨ ਘਾਟ ਵਿੱਚ ਚਿਖਾ ਜਿਹੜੀਆਂ ਅੱਗ ਲਾਈ ਜਾ ਰਹੀ ਆ। ਇੱਕ ਬਣੇ ਸਿਕੰਦਰ ਸਤਵੀਰ ਸਿੰਘ, ਇੱਕ ਬਣੇ ਸਰਬਜੀਤ ਸਿੰਘ। ਤੁਸੀਂ ਦੇਖ ਸਕਦੇ ਹੋ ਅੱਜ ਇਸ ਤਰ੍ਹਾਂ ਦੀਆਂ ਜਿਹੜੀਆਂ ਵਾ ਸ਼ਮਸ਼ਾਨ ਘਾਟ ਦੀਆਂ ਲਾਗੇ ਭੰਗਾਲੀ ਕਲਾਂ ਵਾ, ਉੱਥੇ ਵੀ ਜਿਸ ਤਰ੍ਹਾਂ ਦੀਆਂ ਤਸਵੀਰ ਵੇਖਣ ਨੂੰ ਮਿਲੀ ਆ ਜਾ ਰਿਹਾ ਤੇ ਉਹ ਪਰਿਵਾਰ ਬਖਸ਼ੇ, ਕਿਉਂਕਿ ਸਹਾਰਾ ਹੁਣ ਸੱਚੇ ਪਾਤਸ਼ਾਹ ਦਾ, ਪ੍ਰਮਾਤਮਾ ਦਾ ਵਾ, ਜਿਹਨਾਂ ਪਰਿਵਾਰਾਂ ਤੇ ਐਡਾ ਵੱਡਾ ਦੁੱਖ ਦਾ ਪਹਾੜ ਟੁੱਟ ਗਿਆ। ਇੱਕ ਵਾਰੀ ਜਾਂਦੇ ਆ ਸਰਬਜੀਤ ਸਿੰਘ ਤੇ ਸਿਕੰਦਰ, ਜਿਹਨੂੰ ਸਤਵੀਰ ਸਿੰਘ ਵੀ ਕਹਿੰਦੇ ਨੇ, ਇਹ ਦੋ ਜੋ ਨੌਜਵਾਨਾਂ ਦੀ ਮਰੜੀ ਕਲਾਂ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਸਰਬਜੀਤ ਦੇ ਪਰਿਵਾਰ ਦੀ ਗੱਲ ਕਰੀਏ, ਪੰਜ ਧੀਆਂ ਨੇ, ਇਹ ਧਰਮ ਪਤਨੀ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੋ ਰੋ ਕੇ ਬੁਰਾ ਹਾਲ ਆ। ਕੌਣ ਸਹਾਰਾ ਬਣਾ ਬਣੂਗਾ ਇਹਨਾਂ ਬੱਚਿਆਂ ਦਾ, ਕੌਣ ਇਹਨਾਂ ਦੇ ਸਿਰਾ ਬਣੂਗਾ? ਤੁਸੀਂ ਦੇਖ ਸਕਦੇ ਹੋ ਅੱਜ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ ਵੱਡੀ ਤਾਦਾਦ ਵਿੱਚ। ਬਹੁਤ ਦੁੱਖ ਦੀ ਘੜੀ ਆ। ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਦੁੱਖ ਦੇ ਘੜੀ ਵਿੱਚ ਇਹਨਾਂ ਦੇ ਨਾਲ ਸਹਾਈ ਹੋਵੇ ਅਤੇ ਇਸ ਪਰਿਵਾਰ ਨੂੰ ਭਾਣਾ ਬਖਸ਼ੇ, ਕਿਉਂਕਿ ਪਿਤਾ ਵਾਸਤੇ ਵੀ ਬਹੁਤ ਦੁੱਖ ਦੀ ਘੜੀ ਆ। ਬਾਪ ਜਿਹੜਾ ਵਾਕਰ ਨਾਲ ਚੱਲ ਤੱਕ ਸਕਦਾ, ਚੰਗੀ ਤੱਕ ਨਹੀਂ ਜਾ ਰਿਹਾ, ਜਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਐਸੋ ਇੱਕੋ ਗੱਲ ਬਾਰ-ਬਾਰ ਕੀਤੀ ਜਾ ਰਹੀ ਆ ਪੁਲਿਸ ਪ੍ਰਸ਼ਾਸਨ ਕੋ, ਸਰਕਾਰ ਕੋ, ਵੀ ਨਸ਼ਿਆਂ ਦੇ ਖਿਲਾਫ ਹਮੇਸ਼ਾ ਜਿਹੜਾ ਯੁੱਧ ਚਾਲੂ ਕੀਤਾ ਵਾ, ਇਹ ਨਸ਼ਾ ਜਿਹੜਾ ਜਲਦ ਤੋਂ ਜਲਦ ਪਿੰਡਾਂ ਵਿੱਚ ਖਤਮ ਹੋਣਾ ਚਾਹੀਦਾ, ਤਾਂ ਜੋ ਕਿ ਇਸ ਤਰ੍ਹਾਂ ਦੇ ਪਰਿਵਾਰਾਂ ਦੀਆਂ ਜੀਆਂ ਦੀ ਭਲਕੇ ਮੌਤ ਨਾ ਹੋ ਸਕੇ, ਨਾ ਉਹ ਦੁਨੀਆ ਤੋਂ ਜਾ ਸਕਣ ਤੇ ਨਾ ਹੀ ਇਹਨਾਂ ਪਰਿਵਾਰਾਂ ਦਾ ਵਿਛੋੜਾ ਜਿਹੜਾ ਪੈ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਮਰੜੀ ਕਲਾਂ, ਮਜੀਠਾ, ਪਿੰਡ ਅੰਮ੍ਰਿਤਸਰ।